ਫਗਵਾੜਾ ਦੇ ਆਸ-ਪਾਸ ਇਲਾਕਿਆਂ ਵਿੱਚ ਹੋ ਰਹੀਆਂ ਲੁੱਟ-ਖੋਹ ਦੀਆਂ ਵਾਰਦਾਤਾਂ ਨਾਲ ਜਿੱਥੇ ਆਮ ਲੋਕ ਕਾਫੀ ਘਬਰਾਏ ਹੋਏ ਹਨ, ਉੱਥੇ ਹੀ ਇਹ ਬੇਖੌਫ ਲੁਟੇਰੇ ਬਿਨਾਂ ਕਿਸੇ ਡਰ ਦੇ ਲੋਕਾਂ ਦੇ ਘਰਾਂ ਵਿੱਚ ਦਾਖਲ ਹੁੰਦੇ ਹਨ ਅਤੇ ਲੁੱਟ-ਖੋਹ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਬੜੀ ਹੁਸ਼ਿਆਰੀ ਨਾਲ ਫਰਾਰ ਹੋ ਜਾਂਦੇ ਹਨ। ਤਾਜ਼ਾ ਮਾਮਲਾ ਫਗਵਾੜਾ ਸ਼ਹਿਰ ਦੇ ਨਜ਼ਦੀਕ ਲੱਗਦੇ ਪਿੰਡ ਹਰਦਾਸਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਦੋ ਨਕਾਬਪੋਸ਼ ਲੁਟੇਰਿਆਂ ਵੱਲੋਂ ਦੁਪਹਿਰ ਦੇ ਸਮੇਂ ਇੱਕ ਘਰ ਦੇ ਅੰਦਰ ਦਾਖਲ ਹੁੰਦੇ ਹਨ ਅਤੇ ਘਰ ਦੇ ਅੰਦਰ ਬੈਠੀ ਔਰਤ ਨੂੰ ਤੇਜ਼ਧਾਰ ਹਥਿਆਰਾਂ ਦੀ ਨੋਕ ਤੇ ਡਰਾ ਕੇ ਉਸ ਪਾਸੋਂ ਉਸ ਦੇ ਕੰਨਾਂ ਵਿੱਚ ਪਾਈਆਂ ਸੋਨੇ ਦੀਆਂ ਵਾਲੀਆਂ ਅਤੇ ਸੋਨੇ ਦੀਆਂ ਮੁੰਦੀਆਂ ਲੁੱਟ ਕੇ ਫਰਾਰ ਹੋ ਜਾਂਦੇ ਹਨ। ਜਾਣਕਾਰੀ ਦਿੰਦੇ ਹੋਏ ਹਾਦਸੇ ਦਾ ਸ਼ਿਕਾਰ ਹੋਈ ਦਮਨਜੀਤ ਕੌਰ ਦੇ ਪਤੀ ਰਣਜੀਤ ਸਿੰਘ ਨੇ ਸਾਡੇ ਸਹਿਯੋਗੀ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਅਸੀਂ ਸਾਰੇ ਕਿਸੇ ਕੰਮ ਲਈ ਘਰ ਤੋਂ ਬਾਹਰ ਗਏ ਹੋਏ ਸਨ ਅਤੇ ਘਰ ਵਿੱਚ ਉਸ ਦੀ ਪਤਨੀ ਦਮਨਜੀਤ ਕੌਰ ਇਕੱਲੀ ਸੀ ਤੇ ਉਸ ਦੌਰਾਨ ਦੁਪਹਿਰ ਦੇ ਸਮੇਂ ਦੋ ਨਕਾਬਪੋਸ਼ ਲੁਟੇਰੇ ਘਰ ਵਿੱਚ ਦਾਖਲ ਹੁੰਦੇ ਹਨ ਅਤੇ ਤੇਜ਼ਧਾਰ ਹਥਿਆਰਾਂ ਦੀ ਨੋਕ ਤੇ ਘਰ ਵਿੱਚ ਫੋਲਾ ਫਰਾਲੀ ਵੀ ਕਰਦੇ ਹਨ ਤੇ ਉਸ ਦੀ ਪਤਨੀ ਦੇ ਪਾਏ ਹੋਏ ਸੋਨੇ ਦੇ ਗਹਿਣੇ ਉਤਾਰ ਕੇ ਉੱਥੋਂ ਫਰਾਰ ਹੋ ਜਾਂਦੇ ਹਨ। ਉਹਨਾਂ ਅੱਗੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਸ ਸਾਰੀ ਘਟਨਾ ਦੀ ਸੂਚਨਾ ਮਹੇੜੂ ਪੁਲਿਸ ਨੂੰ ਦੇ ਦਿੱਤੀ ਗਈ ਹੈ ਅਤੇ ਪੁਲਿਸ ਵੱਲੋਂ ਇਸ ਘਟਨਾ ਵਾਲੀ ਜਗ੍ਹਾ ਦਾ ਜਾਇਜ਼ਾ ਲੈਂਦੇ ਹੋਏ ਬੇਖੌਫ ਲੁਟੇਰਿਆਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਇੱਥੇ ਇਹ ਵੀ ਦੱਸਣਯੋਗ ਹੈ ਕਿ ਪਿੰਡ ਹਰਦਾਸਪੁਰ ਵਿਖੇ ਬੀਤੇ ਦਿਨੀ ਘਰ ਵਿੱਚ ਦਾਖਲ ਹੋ ਕੇ ਇੱਕ ਬਜ਼ੁਰਗ ਮਹਿਲਾ ਦਾ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਕੁਝ ਦਿਨਾਂ ਬਾਅਦ ਹੀ ਪਿੰਡ ਵਿੱਚ ਬੇਖੌਫ ਲੁਟੇਰਿਆਂ ਵੱਲੋਂ ਘਰ ਵਿੱਚ ਦਾਖਲ ਹੋ ਕੇ ਇਸ ਸਾਰੀ ਲੁੱਟ-ਖੋਹ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਜਿਸ ਕਾਰਨ ਪਿੰਡ ਵਾਸੀਆਂ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ। Phagwara News ਦੇ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਨਾਮ ਆਪਣਾ?
ਮੇਰਾ ਨਾਂ ਰਣਜੀਤ ਸਿੰਘ।
ਸਰ, ਕੀ ਮਾਮਲਾ ਹੈ ਸਾਰਾ? ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਚੋਰਾਂ ਨੇ ਤੁਹਾਡੇ ਮਕਾਨ ਵਿੱਚ?
ਹਾਂਜੀ, ਮੈਂ ਗਿਆ ਸੀਗਾ ਜੀ ਮੰਡੀ ਨੂੰ ਕਣਕ ਲਾਉਣ।
ਜੀ।
ਮੇਰੇ ਮਦਰ ਪਿੰਡ ਭੋਗ 'ਤੇ ਗਏ ਹੋਏ ਸੀ ਅਤੇ ਮੇਰੇ ਡੈਡੀ ਹੁਣੀ ਖੇਤ ਨੂੰ ਗਏ ਸੀ ਟਰੈਕਟਰ ਲੈ ਕੇ।
ਜੀ।
ਉਸ ਤੋਂ ਬਾਅਦ ਦੋ ਜਣੇ ਆਏ, ਮੇਰੀ ਵਾਈਫ ਸੀ ਘਰ ਇਕੱਲੀ। ਦੋ ਬੰਦੇ ਆਏ ਆ, ਮੂੰਹ ਬੰਨੇ ਹੋਏ ਸੀ ਉਹਨਾਂ ਦੇ, ਕੋਈ ਪਛਾਣ ਨਹੀਂ ਹੋਈ ਹੈਗੀ।
ਅੱਛਾ। ਦੋ ਬੰਦੇ ਆਏ ਆ ਜੀ ਤੇ ਅ, ਕਿੰਨੇ ਕੁ ਵਜੇ ਦਾ ਟਾਈਮ ਸੀ?
ਹਾਂਜੀ, ਕੋਈ ਬਾਰਾਂ ਤੋਂ ਸਾਢੇ ਬਾਰਾਂ ਦੇ ਵਿੱਚ ਵਿੱਚ।
ਕਿਸ ਚੀਜ਼ ਤੇ ਆਏ ਉਹ, ਪਤਾ ਕੁਛ?
ਨਹੀਂ, ਕੁਛ ਨਹੀਂ ਪਤਾ ਜੀ।
ਅੱਛਾ, ਤੁਹਾਨੂੰ ਉਦੋਂ ਹੀ ਪਤਾ ਲੱਗਾ ਜਦੋਂ ਅੰਦਰ ਉਹ ਐਂਟਰੀ ਕਰ ਗਏ? ਕਿ ਕਿੱਥੋਂ ਦੀ ਐਂਟਰੀ ਕੀਤੀ ਸੀ, ਕੁਛ ਪਤਾ?
ਹਾਂਜੀ, ਮੈਂ ਤਾਂ ਘਰੇ ਹੀ ਨਹੀਂ ਸੀਗਾ ਜੀ। ਸਾਰੀ ਰਾਤ ਕੁਛ ਨਹੀਂ ਪਤਾ ਲੱਗ ਰਿਹਾ ਜੀ।
ਸਰ, ਆ ਕੇ ਉਹਨਾਂ ਦਾ ਕਿਸ ਤਰ੍ਹਾਂ ਫਿਰ ਵਾਰਦਾਤ ਨੂੰ ਅੰਜਾਮ ਦਿੱਤਾ ਆ ਕੇ ਕੁਛ?
ਉਹ ਅੰਦਰ ਗਏ ਆ ਜੀ, ਅੰਦਰ ਜਾ ਕੇ ਮੇਰੀ ਵਾਈਫ ਨੂੰ ਧੱਕਾ ਮਾਰਿਆ ਅਤੇ ਉਹਨਾਂ ਨੇ ਚਾਕੂ ਕੱਢਿਆ ਅਤੇ ਮਤਲਬ ਉਹਨਾਂ ਨੇ ਫੋਲਾ ਫਾਲੀ ਕੀਤੀ ਸਾਰੀ।
ਅੱਛਾ।
ਇੱਕ ਬੰਦਾ ਕੋਲ ਖੜ੍ਹ ਗਿਆ, ਦੂਜੇ ਨੇ ਫੋਲਾ ਫਾਲੀ ਕੀਤੀ ਆ ਅਤੇ ਕੱਪੜੇ ਕੁਪੜੇ ਫਰੋਲੇ ਆ, ਅਲਮਾਰੀ ਲੋਕਰ ਨਹੀਂ ਖੁੱਲ੍ਹਿਆ ਹੈਗਾ ਉਹਨਾਂ ਤੋਂ।
ਅੱਛਾ। ਜੀ।
ਉਹਦੀਆਂ ਜੋ ਬਾਲੀਆਂ ਸੀਗੀਆਂ ਉਹ ਲਾਹ ਲਈਆਂ ਆ ਅਤੇ ਹੱਥਾਂ ਦੇ ਵਿੱਚ ਮੁੰਦੀਆਂ ਪਾਈਆਂ ਸੀ ਉਹ ਲਾਹ ਕੇ ਲੈ ਗਏ।
ਬਾਲੀਆਂ ਕੰਨਾਂ 'ਚ ਪਾਈਆਂ ਹੋਈਆਂ ਸੀ ਤੇ ਮੁੰਦੀਆਂ ਲੈ ਗਏ?
ਹਾਂਜੀ ਹਾਂਜੀ ਹਾਂਜੀ।
ਕੋਈ ਨਗਦੀ ਵਗੈਰਾ ਵੀ ਲੈ ਗਏ?
ਨਹੀਂ ਨਹੀਂ, ਲੋਕਰ ਖੁੱਲ੍ਹਾ ਨਹੀਂ ਉਹਨਾਂ ਦਾ।
ਜਾਨੋਂ ਮਾਰਨ ਦੀ ਕੋਈ ਧਮਕੀ ਵੀ ਦਿੱਤੀ ਗਈ?
ਨਹੀਂ, ਉੱਦਾਂ ਮਤਲਬ ਕਿ ਧਮਕਾ ਧਮਕੂ, ਉੱਦਾਂ ਡਰਾ ਡਰੂਆ ਉਹਨਾਂ ਨੇ।
ਜੀ। ਜੀ।
ਹਾਂਜੀ।
ਸਰ, ਲਗਭਗ ਕਿੰਨੇ ਕੁ ਦਾ ਨੁਕਸਾਨ ਹੋਇਆ ਤੁਹਾਡਾ?
ਕੀ ਕਹਿ ਸਕਦੇ ਹਾਂ ਜੀ, ਸੋਨਾ ਸੀਗਾ।
ਤੁਸੀਂ ਪੁਲਿਸ ਨੂੰ, ਚਹੇੜੂ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਹੈ?
ਹਾਂਜੀ ਹਾਂਜੀ, ਆਏ ਸੀ ਮੁਲਾਜ਼ਮ, ਉਹ ਦੇਖ ਕੇ ਗਏ।
ਕੀ ਕਹਿਣਾ ਪੁਲਿਸ ਵਾਲਿਆਂ ਦਾ?
ਉਹ ਕਰਦੇ ਆ ਜੀ, ਕਹਿੰਦੇ ਤਫਤੀਸ਼ ਕਰਦੇ ਹਾਂ, ਦੇਖਦੇ।
ਜਦੋਂ ਤੁਸੀਂ ਪੁਲਿਸ ਨੂੰ ਸੂਚਨਾ ਦਿੱਤੀ, ਪੁਲਿਸ ਕਿੰਨੇ ਚਿਰ ਬਾਅਦ ਆ ਗਈ ਸੀ ਇੱਥੇ?
ਆ ਗਏ ਸੀ, ਛੇਤੀ ਆ ਗਏ ਜੀ।
ਜੀ।
ਹਾਂਜੀ।
ਪਹਿਲਾਂ ਵੀ ਕੋਈ ਇੱਧਰ ਦੀ ਵਾਰਦਾਤ ਹੋਈ ਤੁਹਾਡੇ ਕੋਠੀ ਵਿੱਚ?
ਨਹੀਂ, ਸਾਡੇ ਕਦੇ ਨਹੀਂ ਹੋਈ ਜੀ।
ਕਿਹੜਾ ਪਿੰਡ ਹੈ ਇਹ?
ਹਰਦਾਸਪੁਰ ਹੈ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਜੀ?
ਇਨਸਾਫ ਮਿਲਣਾ ਚਾਹੀਦਾ ਜੀ, ਜਿਹੜੇ ਬੰਦੇ ਫਿਰਦੇ ਆ ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਆ। ਅੱਜ ਸਾਡਾ ਨੁਕਸਾਨ ਆਇਆ, ਕੱਲ੍ਹ ਨੂੰ ਕਿਸੇ ਹੋਰ ਦਾ ਵੀ ਹੋ ਸਕਦਾ।
ਫਿਰ ਪਿੰਡਾਂ 'ਚ ਕਾਫੀ ਮਾਹੌਲ ਖਰਾਬ ਹੋ ਰਿਹਾ, ਖਾਸ ਤੌਰ ਤੇ ਹਰਦਾਸਪੁਰ ਦੀ ਗੱਲ ਕਰੀ ਤਾਂ ਹਾਲਾਂ ਹਾਲਾਂਕਿ ਹਾਲ ਹੀ ਵਿੱਚ ਮਰਡਰ ਹੋ ਕੇ ਹਟਿਆ ਹੈਗਾ ਵਾ।
ਹਾਂਜੀ ਹਾਂਜੀ, ਸਾਡੇ ਸਰਪੰਚ ਸਾਹਿਬ ਦੇ ਮਦਰ ਦਾ ਹੋ ਗਿਆ।
ਹਨਾ, ਹਾਲਾਂਕਿ ਉਹ ਮਾਮਲਾ ਠੰਡਾ ਨਹੀਂ ਪਿਆ ਤਾਂ ਦੂਜੀ ਵਾਰਦਾਤ ਨੂੰ ਚੋਰਾਂ ਨੇ ਅੰਜਾਮ ਦੇ ਦਿੱਤਾ।
ਬਿਲਕੁਲ ਬਿਲਕੁਲ ਜੀ,
ਜੀ।
ਇੱਦਾਂ ਦੇ ਬੰਦਿਆਂ 'ਤੇ ਨੱਥ ਪਾਉਣੀ ਚਾਹੀਦੀ ਹੈ ਜੀ ਪ੍ਰਸ਼ਾਸਨ ਨੂੰ।
ਜੀ, ਪੁਲਿਸ ਵਾਲਿਆਂ ਨੇ ਕੀ ਭਰੋਸਾ ਦਵਾਇਆ ਤੁਹਾਨੂੰ?
ਹਾਂਜੀ। ਇਨਸਾਫ ਦਾ ਭਰੋਸਾ ਦਵਾ ਗਏ ਜੀ।
ਅੱਛਾ, ਕੋਈ ਕੈਮਰੇ ਵਗੈਰਾ ਵੀ ਲੱਗੇ ਇੱਥੇ?
ਕੈਮਰੇ ਲੱਗੇ ਆ ਜੀ, ਕੈਮਰੇ ਬੰਦ ਹੋ ਗਏ ਜੀ ਰਾਤ।
ਅੱਛਾ,
ਆਪਣੇ ਕੈਮਰੇ ਤਾਂ ਲੱਗੇ ਆ, ਉਹ ਜਦੋਂ ਸਵੇਰੇ ਅਸੀਂ ਦੇਖਿਆ ਤਾਂ ਕੈਮਰੇ ਸਾਡੇ ਬੰਦ।
ਕੋਈ ਆਸ-ਪਾਸ ਦੇ ਕੈਮਰੇ ਨਹੀਂ ਖੋਲ੍ਹਣ ਦੀ ਕੋਸ਼ਿਸ਼ ਨਹੀਂ ਕੀਤੀ ਤੁਸੀਂ?
ਨਹੀਂ, ਪਤਾ ਨਹੀਂ ਲੱਗਾ ਜੀ ਕੁਛ ਵੀ।